ਪਾਈਪ ਨਾ ਲੈ ਲਓ ਇੱਕ ਨਵਾਂ, ਇੱਕ ਹੋਰ।
ਪਾਈਪ ਲੈਣਾ ਯਾਰ।
ਇਹ ਪਾਈਪ ਹੋ ਗਿਆ ਖਰਾਬ।
ਪਾਈਪ ਵਧੀਆ ਲੈਣਾ ਹੁਣ ਜਿਹੜਾ ਲੈਣਾ ਨਾ।
ਲਿੱਤਾ ਤਾਂ ਇਹ ਵੀ ਵਧੀਆ ਹੀ ਤਾ, ਇਹ ਕਿਹੜਾ ਮਾੜਾ ਲਿੱਤਾ ਤਾ।
ਇਹ ਬੰਦਾ ਜਿਹੜਾ ਵਿੱਚ
ਆ ਰਿਹਾ ਜੀ ਚੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਮੇਰਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੁਸੀਂ ਸਾਰੇ ਜਾਣੇ ਮੇਰੇ ਨਵੇਂ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਚਲੋ ਜੀ, ਆਪਾਂ ਚੱਲਦੇ ਹਾਂ ਮਨਦੀਪ ਦੇ ਕੋਲ ਤੇ ਚਲੋ ਦੇਖਦੇ ਹਾਂ ਜਾ ਕੇ ਮਨਦੀਪ ਕੀ ਕਰਦੇ ਨੇ ਖੇਤਾਂ 'ਚ।
ਬਹੁਤ ਵਧੀਆ ਹੋ ਗਿਆ ਰਾਜੇ।
ਕਿੱਥੇ ਆਪਣਾ, ਕਿੱਥੇ ਵਿਆਹੀ ਕੁੜੀ?
ਆਹ ਵਿਆਹੀ ਆ ਰਾਜੇ, ਪੱਲੇ ਲੂਣੇ, ਪੈਲ ਕੋ।
ਅੱਛਾ, ਉੱਧਰ ਹੀ ਖੰਨੇ
ਉੱਧਰ ਹੀ। ਹਾਂ, ਖੰਨੇ ਵੱਲ। ਹਾਂ, ਸਾਡੇ ਕੰਨੀ ਹੋਈ ਆ ਰਾਜੇ। ਪੱਲੇ ਲੂਣਾ ਪਿੰਡ ਆ। ਹਾਂ।
ਤੇ ਤੁਸੀਂ 2 ਦਿਨ ਲਾ ਕੇ ਆਏ?
ਨਾ, 3 ਦਿਨ।
ਅੱਛਾ, 3 ਦਿਨ।
ਹਾਂ, 3 ਦਿਨ ਤਾਂ ਅਸੀਂ ਮੇਲ ਵਾਲੇ ਦਿਨ ਗਏ। ਦੂਏ ਦਿਨ ਬਰਾਤ, ਤੀਏ ਦਿਨ ਫਿਰ ਸ਼ਾਮ ਨੂੰ ਆਏ।
ਅੱਛਾ।
ਫਿਰ ਚੌਥੇ ਦਿਨ ਮਿਲਣੀਆਂ ਕਰਨ ਗਏ, ਇੱਕ ਦਿਨ ਛੱਡ ਕੇ।
ਅੱਛਾ, ਇੱਕ ਦਿਨ ਛੱਡ ਕੇ।
ਹਾਂ, ਇੱਕ ਦਿਨ ਛੱਡ ਕੇ।
ਅੱਛਾ।
ਹਾਂ, ਬਹੁਤ ਸੋਹਣਾ ਵਿਆਹ ਹੋਇਆ ਰਾਜੇ।
ਵਧੀਆ ਹੋ ਗਿਆ।
ਦੋਹਤ ਜਵਾਈ ਮੇਰਾ ਬਹੁਤ ਸੋਹਣਾ ਹੈ, ਲੰਬਾ ਲੰਜਾ ਇਹਦੇ ਵਰਗਾ ਆਪਣੇ। ਸਾਊ ਅਕਲ ਵਾਲਾ ਹੈ ਬਹੁਤ।
ਸ਼ੁਕਰ ਹੈ ਜੀ, ਸ਼ੁਕਰ ਹੈ। ਅੱਜ ਕੱਲ ਕਿੱਥੇ
ਹਾਂ, ਪਹਿਲੀ ਗੱਲ ਤਾਂ ਪੁੱਤ ਮੁੰਡੇ ਨਹੀਂ ਮਿਲਦੇ।
ਉਹੀ, ਅੱਜ ਕੱਲ ਨਸ਼ੇ ਨੇ ਹੀ ਪੱਟੀ ਮੇਸ ਕਰਤੀ ਪੰਜਾਬ ਦੀ।
ਮੁੰਡਾ ਖਾਂਦਾ ਪੀਂਦਾ ਨਹੀਂ ਰਾਜੇ, ਇੰਨੀ ਕੁ ਗਰੰਟੀ ਆ।
ਆਹੀ ਬਹੁਤ ਬੜੀ ਗੱਲ ਹੈ ਮਾਤਾ, ਆਹੀ ਬਹੁਤ ਬੜੀ ਚੀਜ਼ ਹੈ।
ਕਹਿੰਦਾ, ਮੈਨੂੰ ਕਹਿੰਦਾ ਸੀ, ਕਹਿੰਦਾ, "ਆਂਟੀ, ਨਾਨੀ ਜੀ, ਤੁਹਾਡੀ ਦੋਹਤੀ ਬਥੇਰੀ ਅਕਲ ਵਾਲੀ ਆ।" ਮੈਂ ਕਿਹਾ, "ਦੋਹਤੀ ਤਾਂ ਮੇਰੀ ਅਕਲ ਵਾਲੀ ਹੈਗੀ ਆ, ਤੂੰ ਵੀ ਮੈਨੂੰ ਅਕਲ ਵਾਲਾ ਹੀ ਚਾਹੀਦਾ।" ਹੱਸ ਪਿਆ।
ਹੁਣ ਜਿਹੜਾ ਰੋਜ਼ ਅਖਬਾਰ ਆਉਂਦਾ ਨਾ ਮਾਤਾ, ਹਾਂ। ਅਖਬਾਰ 'ਚ ਦੋ ਚਾਰ ਖਬਰਾਂ ਤਾਂ ਡੇਲੀ ਹੁੰਦੀਆਂ ਹੀ ਆ। ਅੱਛਾ। ਅੱਜ ਦੇ ਅਖਬਾਰ 'ਚ 18 ਸਾਲ ਦਾ ਮੁੰਡਾ ਉਹ ਗਿਆ ਚਿੱਟੇ ਨਾਲ, ਇੱਕ ਹੋਰ ਮੁੰਡਾ, ਦੋ ਜਣਿਆਂ ਦੀ ਖਬਰ ਆਈ ਵੀ ਤੀ।
ਫੇਰ ਦੱਸ।
ਨਸ਼ੇ ਨੇ ਨਿਕਲ ਲਏ, ਰੋਜ਼ ਦੋ ਚਾਰ, ਦੋ ਚਾਰ ਤਾਂ ਨਸ਼ੇ ਪੱਤੇ ਨਾਲ ਹੀ ਹੁੰਦਾ। ਚਿੱਟੇ ਦਾ ਹੀ ਬੇੜਾ ਬੈਠਿਆ ਪਿਆ ਪਹਿਲਾਂ ਤਾਂ ਪੰਜਾਬ 'ਚ।
ਬਸ, ਬਸ ਰਾਜੇ। ਉਹ ਬੱਚੇ, ਉਹ ਆਪਣੇ ਆਪ ਨੂੰ, ਆਪਣੀਆਂ ਸਿਹਤਾਂ, ਜਿਹੜੇ ਬੱਚੇ
ਸਾਰਾ ਕੁਝ ਖਤਮ ਆ ਜੀ, ਟੱਬਰ ਦਾ ਬੇੜਾ ਬੈਠ ਜਾਂਦਾ।
ਆਪ ਬਚਾਉਂਦੇ ਨੇ।
ਹਾਂ।
ਹੁਣ ਜਿਹਨੇ ਆਪਣੀਆਂ ਸਿਹਤਾਂ ਹੀ ਨਹੀਂ ਦੇਖਣੀਆਂ ਰਾਜੇ।
ਉਹੀ ਗੱਲ ਹੈ ਜੀ।
ਪਤਾ ਕਿਆ ਗੱਲ ਹੈ? ਸਾਡੇ ਹੁਣ, ਸਾਡੇ ਵੱਲ ਜਿਵੇਂ ਹੁਣ ਜ਼ਮੀਨ ਆਈ ਵੀ ਚੰਡੀਗੜ੍ਹ 'ਚ, ਹਨਾ, ਲੋਕਾਂ ਦੀ।
ਹਾਂ।
ਹੁਣ ਸਾਰੇ ਉੱਥੇ ਪੈਸਾ ਮਿਲ ਗਿਆ ਖੁੱਲਾ।
ਖੁੱਲਾ ਪੈਸਾ, ਕਰੋੜਾਂ ਰੁਪਈਆ।
ਕਰੋੜਾਂ ਰੁਪਈਆ। ਬਸ ਐ ਥੋੜੀ ਹੈ ਵੀ ਹਾਂ ਆਪਾਂ ਨੇ ਦੇਖਣਾ, ਬਸ ਦੁਨੀਆ ਚਿੱਟੇ ਪਰ ਲੱਗੀ ਵੀ, ਮੁੰਡੇ ਨੌਜਵਾਨ। ਅੱਜ ਜੇ ਤੁਸੀਂ ਜਾ ਕੇ ਦੇਖ ਲਵੇ ਨਾ ਉੱਥੇ, ਇੰਨਾ ਕੁ ਬੁਰਾ ਹਾਲ ਹੈ ਸਾਡੇ ਪਿੰਡ ਦੇ ਵਿੱਚ ਵੀ ਸਾਰੀ ਦੁਨੀਆ ਜਵਾਕ।
ਛੋਟੇ ਛੋਟੇ ਜਵਾਕ।
ਪੈਸੇ ਦੇ ਜ਼ੋਰ ਪੁੱਤ, ਪੈਸੇ ਦੇ ਜ਼ੋਰ।
ਪੈਸਾ ਖੁੱਲਾ ਮਿਲ ਗਿਆ। ਇੱਕ ਤਾਂ ਹੋਇਆ ਬੰਦੇ ਨੇ ਕਮਾਇਆ ਹੋਵੇ, ਹਨਾ, ਇੱਕ ਬੈਠੇ ਬਿਠਾਏ ਨੂੰ ਮਿਲ ਗਿਆ, ਜ਼ਮੀਨ ਐਕਵਾਇਰ ਹੋ ਗਈ, ਸਰਕਾਰ ਨੇ ਲੈ ਲਈ, ਪੈਸਾ ਮਿਲ ਗਿਆ।
ਤੇ ਕੱਲੇ ਕੱਲੇ ਘਰ ਮਾ ਚਾਰ ਚਾਰ ਪੰਜ ਪੰਜ ਗੱਡੀਆਂ ਖੜੀਆਂ ਐ।
ਖੜੀਆਂ ਨੇ।
ਇੱਕ ਤਾਂ ਹੈਗਾ ਤਾਂ ਉੱਥੇ ਦਾ ਮੁੰਡਾ, ਉਹਨੂੰ ਗੱਡੀ, ਪੈਸਾ ਮਿਲ ਗਿਆ, ਗੱਡੀ ਚਲਾਉਣੀ ਵੀ ਨਹੀਂ ਤੀ ਆਉਂਦੀ।
ਫੇਰ?
ਗੱਡੀ ਲੈ ਕੇ ਗੱਡੀ 'ਤੇ ਡਰਾਈਵਰ ਰੱਖਿਆ ਪਿਆ।
ਲੈ, ਉਹੀ।
ਨਾਲੇ ਆਪ ਵਿਹਲਾ, ਕੁਛ ਕਰਨਾ ਨਹੀਂ, ਕੁਛ ਨਹੀਂ। ਉਹੀ, ਉਹੀ, ਉਹੀ।
ਪੈਸੇ ਦੇ ਜ਼ੋਰ।
ਹਾਂਜੀ, ਆਪਾਂ ਆ ਗਏ ਹਾਂ ਜੀ ਖੇਤ ਵਿੱਚ, ਤੇ ਖੇਤ ਵਿੱਚ ਮਨਦੀਪ ਲਾਉਣ ਲੱਗੇ ਆ ਕਣਕ ਨੂੰ ਤੇ ਆਪਣਾ ਛਟੀਆਂ ਨੂੰ ਪਾਣੀ। ਅਪ੍ਰੈਲ ਦੇ ਵਿੱਚ ਕਿਤੇ ਜਾ ਕੇ ਵਾਢਾ ਲੱਗਣਾ ਹੈ ਕਣਕ ਨੂੰ ਵਿਸਾਖੀ ਤੋਂ। ਆ ਹੁਣੇ ਹੀ ਇੰਨਾ ਬੁਰਾ ਹਾਲ ਹੈ। ਤੇ ਮਨਦੀਪ ਵਿਛਾ ਰਹੇ ਆ ਪੈਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਪ੍ਰਮਾਤਮਾ ਸਾਰਿਆਂ ਦੇ। ਆਪਾਂ ਲਾ ਰਹੇ ਜੀ ਪੈਪ, ਥੋੜ੍ਹੀ ਜਿਹੀ ਹੈਗੀ ਕਾਹਲੀ ਵੀ ਪਾਵਰ ਦਾ ਕੋਈ ਪਤਾ ਨਹੀਂ ਹੈਗਾ ਕਦ ਟ੍ਰਿਪ ਕਰ ਜਾਣੀ।
ਗਰਮੀ ਹੁਣੇ ਤੇ ਹੀ ਕਿੰਨੀ ਗਰਮੀ ਹੋ ਗਈ ਆ।
ਉਹ ਤਾਂ ਹੈਗਾ ਹੀ ਆ।
ਬਹੁਤ ਬੁਰਾ ਹਾਲ ਹੈ ਹੁਣੇ ਹੀ।
ਹਲੇ ਗਾਹਾਂ ਗਾਹਾਂ ਪਤਾ ਨਹੀਂ ਕਿਆ
ਉਧਰ ਉਹ ਜਿਹੜੀਆਂ ਕਣਕਾਂ ਨੇ ਉਹ ਉਧਰ, ਉਹ ਆਪਣਾ ਉਹ ਜਿਹੜੀਆਂ ਸਾਹਮਣੇ ਆ, ਕੋਠੀ ਦੇ ਇੱਧਰਲੀ ਸਾਈਡ, ਇੱਥੇ ਸਾਰੀਆਂ ਚ ਬੱਲਾਂ ਨਿਕਲ ਆਈਆਂ।
ਹਾਂ, ਹਾਂ। ਹਾਂ, ਹਾਂ। ਹਾਂ, ਹਾਂ। ਫਿਰ ਅਪ੍ਰੈਲ ਚ ਤਾਂ ਹੋ ਜਾਂਦਾ।
ਅਪ੍ਰੈਲ ਚ ਫਿਰ ਹਲੇ ਮਾਰਚ, ਹਲੇ ਫਰਵਰੀ ਦਾ ਮਹੀਨਾ, ਹਲੇ ਮਾਰਚ।
ਮਹੀਨਾ ਹੀ ਰਹਿ ਗਿਆ ਵਿੱਚ। ਅਪ੍ਰੈਲ ਚ ਤਾਂ ਵਢਾਈ ਹੋ ਜਾਂਦੀ ਹੈ।
ਫਿਰ ਇਸ ਵਾਰ ਥੋੜਾ ਜਲਦੀ ਨਾ।
ਵਿਸਾਖੀ ਨੂੰ।
ਉਹੀ ਮੈਂ ਕਹਿੰਨੀ ਆ।
ਠੀਕ ਹੈ, ਦਾਤੀ ਲੱਗ ਜਾਂਦੀ ਹੈ ਵਿਸਾਖੀ ਨੂੰ। ਮਹੀਨਾ ਹੀ ਰਹਿ ਗਿਆ ਵਿੱਚ, ਮਾਰਚ ਹੀ ਰਹਿ ਗਿਆ ਵਿਚਾਲੇ।
ਸਹੀ ਗੱਲ ਹੈ।
ਅਪ੍ਰੈਲ ਤਾਂ ਆਇਆ ਲੈ।
ਧੁੱਪ ਦੇਖ ਕਿੰਨੀ ਤੇਜ਼ ਪੈ ਰਹੀ ਹੈ, ਬਹੁਤ ਤੇਜ਼ ਹੈ। ਹੋਈ ਇਹ 2 ਦਿਨ ਤੋਂ ਹੀ ਆ। 2 ਦਿਨ ਤੋਂ ਹੀ ਆ ਨਾ।
ਇਹ ਮੌਸਮ ਦਾ ਫਰਕ ਪੈਂਦਾ।
ਸਹੀ ਗੱਲ ਹੈ। ਜਿਹੜਾ ਤਾਂ ਬੰਦਾ ਕੰਮ ਕਰਦਾ, ਉਹਨੂੰ ਤਾਂ ਲੱਗਦੀ ਆ ਗਰਮੀ। ਜਿਹੜਾ ਬੈਠਾ ਵਿਹਲਾ, ਉਹਨੂੰ ਲੱਗੀ ਜਾਂਦੀ ਠੰਡ। ਹਾਂ, ਉਹਨੂੰ ਠੰਡ ਲੱਗਦੀ ਆ।
ਹਾਂ, ਜਿਹੜਾ ਕੰਮ ਕਰਦੇ ਆ ਫਿਰ ਖੂਨ ਦਾ ਸਰਕਲ ਤੇਜ਼ ਹੋਈ ਜਾਂਦਾ ਨਾ।
ਹਾਂ, ਸਹੀ ਗੱਲ ਹੈ।
ਉਹਦੇ ਕਰਕੇ ਗਰਮੀ ਆਉਂਦੀ ਹੈ।
ਕਣਕ ਤਾਂ ਇਹ ਵੀ ਸੋਹਣੀ ਹੋ ਗਈ ਹੈ, ਨਾਲੇ ਹੁਣ ਬੀਜੀ ਦੀ।
ਹੈਗੀ ਸੋਹਣੀ, ਪਰ ਆਪਾਂ ਬੂਟੇ ਪਟਾਏ ਤਾਂ ਨਾ, ਤਾਂ ਲੇਟ ਆ ਆਪਣੀ।
ਹਾਂ, ਪਰ ਊਂ ਫੇਰ ਵੀ ਸੋਹਣੀ ਹੋ ਗਈ ਆ ਕਣਕ। ਕਣਕ ਨੂੰ ਪਾਣੀ ਲੱਗਣ ਤੋਂ ਬਾਅਦ, ਰੇਹ ਪੈਣ ਤੋਂ ਬਾਅਦ ਇਹਨੇ ਬਥੇਰੀ ਸੋਹਣੀ ਹੋਰ ਹੋ ਜਾਣਾ।
ਉਹੀ ਹੈ, ਬਾਕੀਆਂ ਨਾਲ ਤੇ ਥੋੜ੍ਹੀ ਜਿਹੀ ਲੇਟ ਆ ਜੂਗੀ। ਠੀਕ ਹੈ।
5-10 ਦਿਨ ਦਾ ਫਰਕ ਪੈ ਜਾਊਗਾ, ਹੋਰ ਕਿੰਨਾ ਕੁ ਫਰਕ ਪੈਣਾ।
ਜੇ ਖਾਲੀ ਛੱਡ ਦਿੰਦੇ, ਫਿਰ ਕੁਛ ਵੀ ਨਹੀਂ ਤਾਂ ਹੋਣਾ। ਲਾਹੇ ਦੀ ਉਹ ਹੈ ਜਿਹੜੀ ਹੈਗੀ ਆ। ਮੈਂ ਤਾਂ ਐਂ ਸੋਚਿਆ ਤਾਂ ਵੀ ਜੇ ਕਣਕ ਨਹੀਂ ਵੀ ਹੋਊਗੀ, ਹਾਂ, ਕਮ ਸੇ ਕਮ ਡੰਗਰਾਂ ਦਾ ਕੱਖਾਂ ਦਾ ਤਾਂ ਹੋ ਜਾਊਗਾ।
ਉਹੀ ਤਾਂ ਗੱਲ ਹੈ।
ਠੀਕ ਹੈ ਨਾ?
ਕੱਖਾਂ ਦਾ ਤਾਂ
ਕਣਕ ਨਾ ਵੀ ਹੋਈ, ਕੋਈ ਚੱਕਰ ਨਹੀਂ। ਵੀ ਕਮ ਸੇ ਕਮ ਡੰਗਰਾਂ ਨੂੰ ਕੱਖੇ ਹੋ ਜੂਗੇ, ਹਰਿਆਈ ਹੋਊਗੀ।
ਹੋਰ ਕੀ। ਇਸ ਵਾਰ ਆਪਾਂ ਨੇ ਕਾਫੀ ਮੁੱਲ ਲੈ ਕੇ ਪਾਈ ਹੈ।
ਹਾਂ।
ਕੱਖ ਮਤਲਬ ਕਿ ਆਪਣੇ ਨਾ ਹੋਣ ਕਰਕੇ
ਲੇਟ ਹੋ ਗਏ ਤੇ ਨਾ, ਕੱਖ ਆਪਣੇ ਮਹੀਨਾ ਲੇਟ ਹੋ ਗਈ ਤੀ ਬਰਸੀਨ।
ਦੋ ਤਿੰਨ ਵਾਰ ਆਪਾਂ ਨੇ ਮੁੱਲ ਲੈ ਲਿਆ। ਮੁੱਲ ਨਾਲ ਤੇ ਤਾਂ ਚੰਗਾ ਹੀ ਆ।
ਉਹੀ ਤਾਂ ਗੱਲ ਹੈ। ਕਮ ਸੇ ਕਮ ਡੰਗਰਾਂ ਦਾ ਹਰਿਆਈ ਦਾ ਸਰੂਗਾ, ਤੂੜੀ ਤਾਂ ਹੋਊਗੀ ਡੰਗਰਾਂ ਜੋਗੀ।
ਹਾਂ, ਸਹੀ ਗੱਲ ਹੈ। ਕੁਛ ਯਾਰ ਬਿਮਾਰ ਹੋਣ ਕਰਕੇ ਵੀ ਹੋ ਗਿਆ ਨਾ।
ਉਹੀ ਗੱਲ ਹੈ, ਫਿਰ ਉਧਰ ਖੇਤ
ਜੇ ਤੇਰੇ ਸੱਟ, ਐਕਸੀਡੈਂਟ ਹੋਇਆ, ਸੱਟ ਲੱਗੀ ਹੈ, ਹੋ ਗਿਆ।
ਉਹਦਾ ਵੀ ਹੋ ਗਿਆ। ਖੇਤ ਨੂੰ ਵੀ ਮਹੀਨਾ ਤਾਂ 15-20 ਦਿਨ ਤਾਂ ਬੱਤੇ ਨਹੀਂ ਆਇਆ ਹੈਗਾ ਪਾਣੀ ਨਾਲ। ਉਹ ਇੱਕ ਹੈ ਨੀਵਾਂ, ਜੇ ਬਰਸਾਤ ਦਾ ਪਾਣੀ ਆ ਗਿਆ ਸਾਰਾ ਉਸੇ ਖੇਤ ਮਨੂੰ ਹੋ ਕੇ ਕ੍ਰਾਸ ਹੋਣਾ ਪਿੰਡ ਦਾ ਪਾਣੀ ਸਾਰਾ।
ਇਹ ਤਾਂ ਹੈ।
ਪਿਛਲੀ ਵਾਰ
ਤੇ ਹੁਣ ਕਿੰਨਾ ਕੁ ਉਹ ਲੱਗ ਪੈਪ ਤਾਂ ਹੋ ਗਿਆ ਪੂਰਾ?
ਆ ਜੋੜਨਾ ਬਸ, ਇਹ ਤੋਂ ਬਾਅਦ ਤਾਂ ਮੋਟਰ ਚਲਾਉਣੀ ਮੈਂ।
ਫਿਰ ਹੁਣ ਚਲਾ ਦੇਣੀ ਤੀ, ਕਿਤੇ ਲੰਘ ਲੁੰਘ ਵੀ ਨਾ ਜਾਵੇ ਪਾਵਰ।
11 ਕੁ ਵਜੇ ਤਾਂ ਆਈ ਆ।
ਅੱਛਾ।
ਹਾਂ ਯਾਰ, ਇੱਕ ਮੈਂ ਕਹੀ ਚੱਕ ਕੇ ਲਿਆਉਣੀ ਭੁੱਲ ਗਿਆ ਘਰ ਤੋਂ।
ਫਿਰ ਮੈਨੂੰ ਦੱਸ ਦੇਣਾ ਤਾਂ ਹੁਣ ਮੈਂ ਲੈ ਆਉਣੀ ਤੀ।
ਤੇਰਾ ਰਿੰਗ ਜਾ ਰਹੀ ਸੀ, ਫਿਰ ਮੈਨੂੰ ਲੱਗਿਆ ਵੀ ਕਿਤੇ ਬਾਹਰ ਨਾ ਹੋਵੇ।
ਫਿਰ ਮੈਂ ਤੁਰ ਪਈ ਹੋਣੀ ਐਕਟਿਵਾ ਲੈ ਕੇ।
ਹਾਂ, ਇੱਕ ਆਹ ਦੇਖ ਇੱਧਰ, ਆਹ ਕੱਟ ਜਿਹਾ ਲੱਗਿਆ ਵਾ ਪਾਈਪ ਨੂੰ। ਇਹਨੂੰ ਮੈਂ ਕਹਿੰਦਾ ਵੱਢ ਕੇ ਉਰਤੇ ਗਾਹਾਂ ਚੜਾ ਦੇਵਾਂ ਪਾਈਪ, ਨਹੀਂ ਤਾਂ ਫਿਰ ਪਾਣੀ ਇੱਥੇ ਨੂੰ ਚੋਈ ਜਾਣਾ ਸਾਰਾ ਹੀ।
ਕਾਹਤੇ ਵੱਢਣਾ, ਇਹਦੇ ਵਿੱਚ ਕੋਈ ਲੀਰ ਲੂਰ ਫਸਾ ਦੇਣੀ।
ਲੀਰ ਨਹੀਂ ਫਸਦੀ ਹੁੰਦੀ ਇਹ ਚ। ਆਹ ਦੇਖ ਤੂੰ, ਆਹ ਟਾਕਾ ਹੈ, ਆਹ ਇਹ ਵੱਢ ਹੋਇਆ ਵਾ, ਦਾਤੀ ਦੂਤੀ ਵੱਜੀ ਵੀ ਹੈ, ਕਿਸੇ ਨੇ ਜਾਣ ਕੇ ਇਸਤੀ ਮਰਾਈ ਵੀ ਹੈ ਇਹ।
ਚੱਲ ਕੋਈ ਨਾ।
ਇਹਨੂੰ ਇੰਨਾ ਕੁ ਕੱਢ ਕੇ ਨਾ ਟੁਕੜਾ, ਠੀਕ ਹੈ, ਪੈਪ ਐਂ ਗਾਹਾਂ ਚੜਾ ਦੇਣਾ। ਬਸ ਫੇਰ ਹੋ ਜਾਊਗਾ ਲੋਟ। ਚੱਲ ਮੈਂ ਉਹ ਕਰਾਂ, ਦਾਤੀ ਯਾਰ ਮੇਰੀ ਉਹਦੇ ਵਿੱਚ ਰਹਿ ਗਈ ਮੈਨੂੰ ਲੱਗਦਾ, ਰੇਹੜੀ ਵਿੱਚ। ਹਲੇ ਮੈਂ ਕਹੀ ਲੈ ਕੇ ਆਉਣੀ ਚੱਕ ਕੇ, ਤੇ ਫਿਰ ਬਾਜ ਨੂੰ ਵੀ ਲੈ ਕੇ ਆਉਣਾ ਸਕੂਲ ਤੋਂ।
ਪੈਪ ਯਾਰ ਸਾਰਾ ਹੀ ਖਰਾਬ ਹੈ, ਹਨਾ?
ਵਿੱਚ ਵਿੱਚ ਲੀਕ ਹੈ ਯਾਰ, ਹੁਣ ਉਹ ਪਾਣੀ ਸਾਰਾ ਪਿੱਛੇ ਜਾ ਰਿਹਾ ਤਾ।
ਹਾਂ, ਸਹੀ ਗੱਲ ਹੈ।
ਹੁਣ ਦੁਬਾਰਾ ਉਹ ਕਰਿਆ ਵੀ ਲੀਕ ਵਾਲਾ ਪਾਸਾ ਇੱਧਰ ਕਰ ਦੇਵਾਂ, ਕਮ ਸੇ ਕਮ ਖੇਤ 'ਚ ਤਾਂ ਗਿਰੂਗਾ। ਪਹਿਲਾਂ ਹੀ ਪਾਵਰ ਮਸੀਂ ਆਉਂਦੀ, ਪਤਾ ਨਹੀਂ ਕਿੰਨਾ ਕੁ ਟਾਈਮ ਚੱਲਣੀ, ਕਿੰਨਾ ਕੁ ਨਹੀਂ ਟਾਈਮ ਚੱਲਣੀ।
ਸਹੀ ਗੱਲ ਹੈ। ਪੈਪ ਨਾ ਲੈ ਲਓ ਇੱਕ ਨਵਾਂ, ਇੱਕ ਹੋਰ।
ਪੈਪ ਲੈਣਾ ਯਾਰ।
ਇਹ ਪੈਪ ਹੋ ਗਿਆ ਖਰਾਬ।
ਪੈਪ ਵਧੀਆ ਲੈਣਾ ਹੁਣ ਜਿਹੜਾ ਲੈਣਾ ਨਾ।
ਲਿੱਤਾ ਤਾਂ ਇਹ ਵੀ ਵਧੀਆ ਹੀ ਤਾ, ਇਹ ਕਿਹੜਾ ਮਾੜਾ ਲਿੱਤਾ ਤਾ।
ਇਹ ਬੰਦਾ ਜਿਹੜਾ ਵਿੱਚ ਦਵਾਉਣੇ ਵਾਲਾ ਤਾ ਨਾ, ਉਹਨੇ ਹੇਠ ਉੱਪਰ ਕਰਕੇ ਹਲਕਾ ਪੈਪ ਦਵਾਇਆ ਜਮਾਂ ਹੀ। ਪੈਸੇ ਲੱਤੇ ਵਧੀਆ ਦੇ ਤੇ, ਮੈਨੂੰ ਪਤਾ ਨਹੀਂ ਤਾਂ ਹੈਗਾ ਉਸ ਟਾਈਮ ਇੰਨਾ।
ਚੱਲ ਕੋਈ ਨਾ, ਹੁਣ ਪਾਣੀ ਇੰਨਾ ਸੋਹਣਾ ਚੱਲ ਗਿਆ ਤਾਂ ਮੋਟਰ ਸੋਹਣੀ ਚੱਲ ਪਈ ਤੀ ਹੁਣ ਤੇ।
ਨਾ, ਮੋਟਰ ਤਾਂ ਹੁਣ ਦੁਬਾਰਾ ਚੱਲ ਪੈਣੀ ਆ।
ਉੱਥੇ ਸਾਰਾ ਪਾਣੀ ਓ ਪਾਣੀ ਹੋ ਗਿਆ।
ਪਾਣੀ ਬਾਹਰ ਨਹੀਂ ਜਾਊਗਾ ਕਮ ਸੇ ਕਮ। ਆਹ ਦੇਖ, ਆਹ ਦੇਖ ਕਿੰਨਾ ਲੀਕ ਆ ਉਰੇ।
ਠੀਕ ਹੈ। ਇਹਨਾਂ ਦੇ ਉੱਪਰ ਉਹ ਚੜਾਉਣੇ ਪੈਣੇ ਮੈਨੂੰ।
ਅੱਧਾ ਪਾਣੀ ਤਾਂ ਐਵੇਂ ਹੀ ਖਰਾਬ ਹੋਈ ਜਾਣਾ ਏ। ਹਾਂ।
ਉੱਪਰ ਉਹ ਲਾਉਣੇ ਪੈਣੇ ਆ ਪੈਚ ਜਿਹੇ।
ਆ ਲੈ, ਉਹੀ ਤਾਂ ਹੈ।
ਆਹ ਜਿਹੜੇ ਟੁਕੜੇ ਜਿਹੇ ਆ ਨਾ, ਇਹ ਚੜਾਉਣੇ ਪੈਣੇ ਉਹਦੇ ਉੱਪਰ।
ਚਲ ਕੋਈ ਨਾ।
ਜਿੱਥੇ ਜਿੱਥੇ ਲੀਕੇਜ ਹੈ ਜ਼ਿਆਦਾ।
ਹੁਣ ਪੈਪ ਦਾ ਕਰੋ ਨਵਾਂ ਲਿਆਉਣ ਦਾ ਹੀਲਾ।
ਪੈਪ ਕਰਨਾ ਹੀਲਾ।
ਹਾਂ।
ਆਹ ਦੇਖ, ਆਹ ਇੱਕ, ਠੀਕ ਹੈ, ਉਰੀ ਨੂੰ ਭੱਜੀ ਜਾਣਾ ਪਾਣੀ ਸਾਰਾ। ਇੱਕ ਉਹ ਹੈ। ਆਹ ਦੇਖੀਂ ਹੁਣ ਕਿਆ ਕਰਨਾ।
ਅੱਛਾ, ਉਹ ਜਿਹੜਾ ਵੱਢਿਆ ਤਾਂ ਇੱਥੇ ਮੂਹਰੇ ਲਾ ਲਿਆ।
ਇਹ ਉੱਪਰ ਚੜਾਉਣਾ ਉਹਦੇ।
ਅੱਛਾ, ਠੀਕ ਹੈ, ਠੀਕ ਹੈ, ਜਿੱਥੇ ਤੋਂ ਉਹ ਹੋਇਆ।
ਹਾਂ, ਜਿੱਥੇ ਜ਼ਿਆਦਾ ਲੀਕ।
ਕਿੰਨੀ ਕੁ ਦੂਰ ਹੈ?
ਉਹ ਜਿੱਥੇ ਵੱਟ ਹੈ।
ਅੱਛਾ, ਚਲੋ ਠੀਕ ਹੈ ਫਿਰ, ਹਨਾ, ਮੈਂ ਤਾਂ ਫਿਰ ਹੁਣ ਚੱਲਦੀ ਹਾਂ ਘਰ ਨੂੰ।
ਠੀਕ ਹੈ ਜੀ।
ਤੇ ਬਾਜ ਨੂੰ ਟਾਈਮ ਲੱਗਿਆ ਤਾਂ ਫਿਰ ਮੈਂ ਲੈ ਆਨੀ ਆ ਜਾ ਕੇ।
ਬਾਜ ਨੂੰ। ਦੱਸ ਦੀਂ ਨਾ ਫਿਰ ਮੈਨੂੰ। ਪਰ ਮੈਨੂੰ ਫਿਰ ਮੋਟਰਸਾਈਕਲ ਵੀ ਘਰ ਤੇ ਹੀ ਚੱਕਣਾ ਪੈਣਾ ਯਾਰ, ਤੂੰ ਹੀ ਲੈ ਆਈਂ।
ਕੋਈ ਨਾ, ਮੈਂ ਲੈ ਆਉਂਗੀ ਫਿਰ। ਇੱਥੇ ਨੂੰ ਆਉਣ ਵਾਸਤੇ ਜੇ ਆਉਣਾ ਹੋਇਆ ਫਿਰ ਦੇਖ ਲਾਂਗੇ।
ਹੈਂ?
ਜੇ ਆਉਣਾ ਹੋਇਆ ਉਹਨੇ ਇੱਥੇ ਨੂੰ ਆਪਣਾ ਖੇਤ ਚ ਨੂੰ।
ਪੱਕਾ ਆਉਣਾ ਉਹਨੇ, ਕਾਹਤੇ ਨਹੀਂ ਆਉਣਾ?
ਠੀਕ ਹੈ, ਕੋਈ ਨਾ, ਫਿਰ ਲੈ ਆਉਂਗੀ, ਨਾਲ ਮੈਂ ਚਾਹ ਲੈ ਆਉਂਗੀ, ਹਨਾ।
ਹਾਂ।
ਠੀਕ ਹੈ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਮੇਰਾ ਚੈਨਲ। ਤੇ ਨਵੀਂ ਵੀਡੀਓ ਲਿਆਉਣ ਵਾਸਤੇ ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਨੂੰ ਜੀ। ਲਿਆਂਦੇ ਰਹਾਂਗੇ ਐਦਾਂ ਹੀ ਤੁਹਾਡੇ ਵਾਸਤੇ ਹਰ ਰੋਜ਼ ਨਵੀਂ ਵੀਡੀਓ। ਧੰਨਵਾਦ ਜੀ।